Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਦੋਂ ਬੱਚੇ ਛੋਟੇ ਹੁੰਦੇ ਹਨ ਤਾਂ ਆਪਣੀ ਤੋਤਲੀ ਜ਼ਬਾਨ ਨਾਲ ਆਪਣੇ ਮਾਤਾ-ਪਿਤਾ ਨੂੰ ਆ ਸਭ ਕੁਝ ਦੱਸਦੇ ਹਨ। ਅਸੀਂ ਚਾਹੇ ਨਹੀਂ ਵੀ ਪੁੱਛਦੇ ਤਾਂ ਵੀ ਉਹ ਦੱਸਦੇ ਹੀ ਹਨ ਅਤੇ ਸਾਡੇ ਕੋਲੋਂ ਜੇ ਸਮਾਂ ਨਾ ਵੀ ਹੋਵੇ ਤਾਂ ਵੀ ਬੱਚੇ ਦੀ ਗੱਲ ਸੁਣਨੀ ਵੀ ਪੈਂਦੀ ਸੀ ਅਤੇ ਉਸ ਨੂੰ ਮੰਨਣਾ ਵੀ ਪੈਂਦਾ ਸੀ। ਪਰ ਅੱਜ ਇੱਕ ਬਦਲਾਅ ਆ ਗਿਆ ਹੈ, ਉਹ ਕੀ ਕਿ ਅੱਗੇ ਬੱਚੇ ਸਾਨੂੰ ਗੱਲ ਸੁਣਾਉਣ ਵਾਸਤੇ ਮਗਰ ਮਗਰ ਭੱਜਦੇ ਸਨ ਅਤੇ ਅੱਜ ਅਸੀਂ ਬੱਚਿਆਂ ਦੇ ਮਗਰ ਭੱਜਦੇ ਹਾਂ ਤਾਂ ਵੀ ਉਹ ਸਾਨੂੰ ਕੁਝ ਨਹੀਂ ਦੱਸਦੇ। ਜੇਕਰ ਅਸੀਂ ਬੱਚਿਆਂ ਤੇ ਬਹੁਤਾ ਜ਼ੋਰ ਵੀ ਪਾ ਲਈਏ, ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੇ ਕਮਰੇ ਅੰਦਰ ਉਹਨਾਂ ਦੇ ਪਿੱਛੇ ਜਾ ਜਾਈਏ ਜਾਂ ਫਿਰ ਉਹਨਾਂ ਦਾ ਮੋਬਾਈਲ ਹੀ ਫੜ ਲਈਏ ਅਤੇ ਮੋਬਾਈਲ ਨੂੰ ਪਾਸਵਰਡ ਵੀ ਲਾ ਦਿੰਦੇ ਹਾਂ, ਪਰ ਬਹੁਤਾ ਜ਼ੋਰ ਪਾ ਲਈਏ ਤਾਂ ਉਹ ਗੱਲ ਤਾਂ ਦੱਸ ਦਿੰਦੇ ਹਨ, ਪਰ ਉਹ ਸੱਚ ਨਹੀਂ ਹੁੰਦੀ। ਹੁਣ ਜੇਕਰ ਇਸ ਗੱਲ ਤੇ ਵਿਚਾਰ ਕੀਤਾ ਜਾਵੇ ਕਿ ਬੱਚੇ ਛੋਟੀ ਉਮਰ ਵਿੱਚ ਸਾਨੂੰ ਆ ਕੇ ਸਾਰੀਆਂ ਗੱਲਾਂ ਦੱਸਦੇ ਸਨ ਅਤੇ ਜਦੋਂ ਥੋੜ੍ਹਾ ਵੱਡੇ ਹੋਏ ਕੀ ਉਹਨਾਂ ਨੇ ਸਾਨੂੰ ਇਮਾਨਦਾਰੀ ਨਾਲ ਆਪਣੀਆਂ ਗੱਲਾਂ ਦੱਸੀਆਂ? ਇਹ ਫਰਕ ਕਿੱਥੇ ਆਇਆ? ਹੁਣ ਦਿਮਾਗ ਨੂੰ ਪਿੱਛੇ ਦੌੜਾਓ। ਬੱਚੇ ਜਿਵੇਂ ਸਾਨੂੰ ਛੋਟੀ ਉਮਰ ਵਿੱਚ ਆ ਕੇ ਗੱਲਾਂ ਦੱਸਦੇ ਸੀ, ਜਰਾ ਥੋੜ੍ਹਾ ਵੱਡਾ ਹੋਏ ਉਹਨਾਂ ਨੇ ਆ ਕੇ ਇਮਾਨਦਾਰੀ ਨਾਲ ਸਾਨੂੰ ਫਿਰ ਗੱਲਾਂ ਦੱਸੀਆਂ ਕਿ ਅੱਜ ਮੈਂ ਸਕੂਲ ਤੋਂ ਬਾਅਦ ਆਪਣੇ ਦੋਸਤਾਂ ਦੇ ਨਾਲ ਫਿਲਮ ਵੇਖਣ ਗਿਆ। ਅੱਗੇ ਕੀ ਹੁੰਦਾ ਸੀ, ਅਸੀਂ ਬੱਚੇ ਦੀ ਗੱਲ ਸੁਣਦੇ ਸਾਂ, ਖੁਸ਼ ਹੁੰਦੇ ਸਾਂ, ਪਰ ਜਦੋਂ ਬੱਚੇ ਨੇ ਆਪਣੀ ਰੂਟੀਨ ਮੁਤਾਬਿਕ ਸਾਨੂੰ ਆ ਕੇ ਦੱਸਿਆ ਕਿ ਸਕੂਲ ਤੋਂ ਬਾਅਦ ਫਿਲਮ ਵੇਖਣ ਗਿਆ, ਦੋਸਤਾਂ ਨਾਲ ਘੁੰਮਣ ਗਿਆ ਜਾਂ ਦੋਸਤਾਂ ਨਾਲ ਕਿਸੇ ਪਾਰਟੀ ਤੇ ਗਿਆ, ਜਦੋਂ ਉਸਨੇ ਸਾਨੂੰ ਆ ਕੇ ਇਹ ਦੱਸਿਆ ਤਾਂ ਸਾਡਾ ਨਜ਼ਰੀਆ ਹੀ ਬਦਲ ਗਿਆ। ਅਸੀਂ ਬੱਚਿਆਂ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਜਦੋਂ ਅਸੀਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਨੈਗੇਟਿਵ ਹੋ ਕੇ ਦਿੱਤਾ ਤਾਂ ਉਹ ਹੌਲੀ-ਹੌਲੀ ਸਾਨੂੰ ਗੱਲਾਂ ਦੱਸਣ ਤੋਂ ਹੀ ਹਟ ਗਏ। ਅਸੀਂ ਵੀ ਉਹਨਾਂ ਨੂੰ ਪੂਰਾ ਪ੍ਰੈਸ਼ਰਾਈਜ਼ ਕੀਤਾ ਕਿ ਇਹ ਗਲਤ ਕੰਮ ਹੈ, ਇਹ ਤੂੰ ਕਿਵੇਂ ਕਰ ਸਕਦਾ ਹੈ, ਤੂੰ ਕਿਉਂ ਗਿਆ ਸਕੂਲ ਤੋਂ ਬਾਅਦ? ਸਕੂਲੋਂ ਬੱਚਿਆਂ ਦੇ ਨਾਲ ਫਿਲਮ ਵੇਖਣ ਜਾਣਾ ਤਾਂ ਗਲਤ ਹੈ, ਇਹ ਤਾਂ ਸਭ ਮੰਨਦੇ ਹਨ। ਪਾਰਟੀ ਤੇ ਜਾਣਾ ਗਲਤ ਹੈ, ਗੱਡੀ ਤੇਜ਼ ਚਲਾਉਣੀ ਗਲਤ ਹੈ, ਪਾਰਟੀਆਂ ਵਿੱਚ ਜਾ ਕੇ ਗਲਤ ਚੀਜ਼ਾਂ ਦੀ ਵਰਤੋਂ ਬੱਚੇ ਕਰਨ ਸਭ ਗਲਤ ਹੈ। ਪਰ ਸੋਚੋ, ਜੇ ਸਾਰੀ ਕਲਾਸ ਹੀ ਫਿਲਮ ਵੇਖਣ ਜਾ ਰਹੀ ਹੋਵੇ, ਪੰਦਰਾਂ ਵੀਹ ਇਹਨਾਂ ਦੇ ਸਾਥੀ ਵੀ ਜਾ ਰਹੇ ਹਨ ਅਤੇ ਜੇਕਰ ਪੰਦਰਾਂ ਵੀਹ ਪਾਰਟੀ ਤੇ ਵੀ ਜਾ ਰਹੇ ਹਨ, ਤਾਂ ਤੁਹਾਡੇ ਅੰਦਰ ਵੀ ਆਏਗਾ ਕਿ ਪੰਦਰਾਂ ਵੀਹ ਜਣੇ ਜਾ ਰਹੇ ਹਨ ਅਤੇ ਮੇਰਾ ਬੱਚਾ ਵੀ ਗਿਆ। ਮਨ ਦੇ ਵਿੱਚ ਇੰਨੀ ਚੀਜ਼ ਆਏਗੀ। ਹੁਣ ਬੱਚੇ ਨੂੰ ਉਸ ਚੀਜ਼ ਤੋਂ ਹਟਾਉਣਾ ਹੈ ਤਾਂ ਤਰੀਕਾ ਸਾਨੂੰ ਬਦਲਣਾ ਪਏਗਾ।
ਉਸ ਨੂੰ ਝਿੜਕਾਂ ਦੇਣ ਦੀ ਬਜਾਏ, ਉਸ ਨਾਲ ਨਾਰਾਜ਼ ਹੋਣ ਦੀ ਬਜਾਏ, ਆਪਣੀ ਨੈਗੇਟਿਵਿਟੀ ਨੂੰ ਉਸਦੇ ਅੰਦਰ ਭੇਜਣ ਦੀ ਬਜਾਏ ਉਸ ਨੂੰ ਕੋਲ ਬੁਲਾ ਕੇ ਕਹੋ, ਬੇਟਾ, ਸਾਰੇ ਤੇਰੇ ਦੋਸਤ ਜਾ ਰਹੇ ਨੇ, ਤੇਰਾ ਵੀ ਦਿਲ ਕਰਨਾ ਸੁਭਾਵਿਕ ਗੱਲ ਹੈ, ਤੂੰ ਠੀਕ ਹੈ ਮੇਰੇ ਪੁੱਤਰ, ਮੇਰੀ ਧੀਏ, ਪਰ ਇਹ ਕੰਮ ਤੇਰੇ ਲਈ ਠੀਕ ਨਹੀਂ। ਇਸ ਦੇ ਨਾਲ ਹੀ ਗੱਲ ਕਰਨ ਵਿੱਚ ਫਰਕ ਆ ਜਾਂਦਾ ਹੈ। ਇੱਕ ਹੈ ਬੁਰਾ ਭਲਾ ਕਹਿ ਕੇ ਹਟਾਉਣਾ, ਪਰ ਨਜ਼ਰੀਆ ਚੇਂਜ ਕਰ ਲਿਆ ਸਮਝਾਉਣ ਦਾ, ਪੁੱਤਰ, ਮੇਰੇ ਬੱਚਿਆ, ਮੇਰੀ ਧੀਏ, ਤੂੰ ਬਿਲਕੁਲ ਠੀਕ ਹੈ, ਤੂੰ ਗਲਤ ਨਹੀਂ, ਪਰ ਆਹ ਚੀਜ਼ ਜਿਹੜੀ ਹੈ ਤੇਰੇ ਵਾਸਤੇ ਠੀਕ ਨਹੀਂ। ਇੰਨੀ ਗੱਲ ਕਹਿੰਦਿਆਂ ਹੀ ਬੱਚਿਆਂ ਨੇ ਹੋਰ ਨੇੜੇ ਆ ਜਾਣਾ ਹੈ ਕਿ ਇਹ ਮੇਰੀ ਅੰਦਰ ਦੀ ਫੀਲਿੰਗਸ ਨੂੰ ਸਮਝ ਰਹੇ ਹਨ। ਜਦੋਂ ਤੁਸੀਂ ਹੌਲੀ-ਹੌਲੀ ਬੱਚਿਆਂ ਦੇ ਅੰਦਰ ਇਹ ਚੀਜ਼ ਪਾਉਣੀ ਸ਼ੁਰੂ ਕਰ ਦੇਵੋਗੇ ਕਿ ਇਹ ਕੰਮ ਇੱਦਾਂ ਨਹੀਂ ਕਰਨਾ, ਇਸ ਤਰ੍ਹਾਂ ਕਰਨਾ ਹੈ, ਉਹ ਮੰਨਣਗੇ ਹੀ ਮੰਨਣਗੇ। ਅੱਜ ਸਕੂਲਾਂ ਦੇ ਵਿੱਚ ਵੀ ਕਾਉਂਸਲਰ ਰੱਖੇ ਨੇ ਬੱਚਿਆਂ ਨੂੰ ਸਮਝਾਉਣ ਵਾਸਤੇ। ਉਹਨਾਂ ਵਿੱਚ ਤੇ ਸਾਡੇ ਵਿੱਚ ਕੀ ਫਰਕ ਹੈ? ਬੱਚੇ ਉਹਨਾਂ ਨਾਲ ਵੀ ਸਾਰੀ ਗੱਲ ਕਰਦੇ ਹਨ, ਪਰ ਉਹਨਾਂ ਨੂੰ ਪਤਾ ਹੈ ਸਾਡੀਆਂ ਸੁਣੀਆਂ ਗੱਲਾਂ ਦਾ ਜਵਾਬ ਇਹਨਾਂ ਨੇ ਨੈਗੇਟਿਵਿਟੀ ਨਾਲ ਨਹੀਂ ਦੇਣਾ। ਪਰ ਜਦੋਂ ਬੱਚੇ ਪੇਰੈਂਟਸ ਨਾਲ ਗੱਲਾਂ ਕਰਦੇ ਹਨ ਤਾਂ ਉਹਨਾਂ ਨੂੰ ਪਤਾ ਹੈ ਕਿ ਇਹ ਨੈਗੇਟਿਵ ਹੋ ਕੇ ਬੋਲਣਗੇ। ਕਿਉਂ ਨਾ ਅਸੀਂ ਘਰ ਦੇ ਵਿੱਚ ਹੀ ਐਸਾ ਮਾਹੌਲ ਬਣਾਈਏ ਕਿ ਬੱਚੇ ਸਾਡੇ ਦੋਸਤ ਬਣ ਜਾਣ। ਬੱਚੇ ਜਿਵੇਂ ਛੋਟੇ ਹੁੰਦੇ ਸਾਨੂੰ ਗੱਲ ਆ ਕੇ ਦੱਸਦੇ ਸੀ, ਹੁਣ ਵੀ ਉਸੇ ਤਰ੍ਹਾਂ ਆ ਕੇ ਦੱਸਣ ਅਤੇ ਹੁਣ ਵੀ ਅਸੀਂ ਉਹਨਾਂ ਦੀ ਗੱਲ ਸੁਣ ਕੇ ਖੁਸ਼ ਵੀ ਹੋਈਏ ਅਤੇ ਜਿੱਥੇ ਕੋਈ ਗਲਤੀ ਲੱਗੇ ਉੱਥੇ ਉਹਨਾਂ ਨੂੰ ਦੋਸਤ ਵਾਂਗੂ ਸਮਝਾਈਏ, ਨਾ ਕਿ ਡਾਂਟ ਕੇ ਜਾਂ ਫਿਰ ਮਾਰ ਕੇ। ਕੁਝ ਹਰ ਵਿਅਕਤੀ ਦੇ ਨਾਲ ਨਾਲ ਪਿਛਲੇ ਸੰਸਕਾਰ ਵੀ ਚੱਲਦੇ ਹਨ ਅਤੇ ਨਵੇਂ ਸੰਸਕਾਰ ਵੀ ਹੁੰਦੇ ਹਨ। ਤੁਸੀਂ ਕਦੀ ਵੇਖਿਆ ਹੋਵੇਗਾ, ਕਈ ਛੋਟੀ ਉਮਰ ਦੇ ਬੱਚੇ ਨੇ ਬੜੇ ਡਰਪੋਕ ਹੁੰਦੇ ਨੇ, ਬੜਾ ਹੀ ਡਰਦੇ ਨੇ ਹਨੇਰੇ ਤੋਂ, ਕਦੇ ਕਿਸੇ ਚੀਜ਼ ਤੋਂ ਡਰਦੇ ਨੇ। ਕਈ ਵਾਰੀ ਅਸੀਂ ਉਹਨਾਂ ਦਾ ਮਜ਼ਾਕ ਉਡਾਉਂਦੇ ਹਾਂ, ਇਹ ਡਰਪੋਕ ਹੈ, ਡਰਦਾ ਹੀ ਰਹਿੰਦਾ ਹੈ। ਉਸਦੀ ਆਤਮਾ ਤਾਂ ਪਹਿਲੇ ਹੀ ਕਮਜ਼ੋਰ ਹੁੰਦੀ ਹੈ, ਅਸੀਂ ਉਸਦੇ ਆਤਮ ਬਲ ਨੂੰ ਹੋਰ ਗਿਰਾਉਣ ਵਿੱਚ ਲੱਗ ਪੈਂਦੇ ਹਾਂ। ਇਸ ਤਰ੍ਹਾਂ ਨਹੀਂ ਕਰਨਾ। ਪਿਛਲੇ ਸੰਸਕਾਰ ਨਾਲ ਚੱਲਦੇ ਹਨ ਅਤੇ ਕਈ ਕਹਿ ਦਿੰਦੇ ਹਨ, ਇਹ ਕਿਵੇਂ ਹੋ ਸਕਦਾ ਹੈ ਕਿ ਪਿਛਲੇ ਸੰਸਕਾਰ ਨਾਲ ਚੱਲਣ। ਮੰਨ ਲਵੋ ਇੱਕੋ ਵਕਤ ਦੋ ਬੱਚੇ ਜਨਮ ਲੈਂਦੇ ਹਨ, ਇੱਕ ਜਨਮ ਲੈਂਦਾ ਅਰਬਾਂ ਪਤੀਆਂ ਦੇ ਘਰ ਵਿੱਚ ਅਤੇ ਇੱਕ ਲੈਂਦਾ ਹੈ ਕੱਖਾਂ ਦੀ ਗੁੱਲੀ ਦੇ ਘਰ ਵਿੱਚ। ਜੰਮਦਿਆਂ ਹੀ ਨਾ ਉਸਨੇ ਮਾੜਾ ਕਰਮ ਕੀਤਾ, ਨਾ ਕੋਈ ਪਾਪ ਕੀਤਾ, ਨਾ ਕੋਈ ਪੁੰਨ ਕੀਤਾ, ਪਰ ਇੱਕ ਅਮੀਰ ਅਤੇ ਇੱਕ ਇੰਨਾ ਗਰੀਬ ਕਿਉਂ ਹੈ? ਕਿਉਂਕਿ ਪਿਛਲੇ ਸੰਸਕਾਰ ਨਾਲ ਚੱਲਦੇ ਨੇ, ਪਿਛਲੇ ਕਰਮ ਨਾਲ ਚੱਲਦੇ ਹਨ, ਪਰ ਅੱਗੋਂ ਬੀਜਣ ਵਿੱਚ ਸਾਨੂੰ ਆਜ਼ਾਦੀ ਹੈ। ਅਗਰ ਕੋਈ ਬੱਚਾ ਡਰਪੋਕ ਹੈ ਤਾਂ ਉਸ ਦੀ will power ਨੂੰ ਵਧਾਓ, ਨਾ ਕਿ ਘਟਾਓ। ਅੱਜ ਜੇ ਉਸ ਦੀ ਉਮਰ ਪੰਜ ਸਾਲ ਹੈ, ਜੇਕਰ ਰੋਜ਼ ਉਸ ਦਾ ਮਜ਼ਾਕ ਉਡਾਇਆ ਜਾਵੇ ਅਤੇ ਉਸ ਨੂੰ ਕਿਹਾ ਜਾਵੇ ਕਿ ਇਹ ਤਾਂ ਡਰਦਾ ਹੀ ਰਹਿੰਦਾ ਹੈ, ਉਮਰ ਚਾਹੇ ਉਸ ਦੀ ਪੰਜਾਹ ਸਾਲ ਦੀ ਹੀ ਕਿਉਂ ਨਾ ਹੋ ਜਾਵੇ, ਪਰ ਜੋ ਉਸ ਦੀ ਆਤਮਾ ਹੈ ਉਹ ਕਮਜ਼ੋਰ ਹੀ ਰਹੇਗੀ, ਉਸ ਦਾ ਕਦੀ ਵੀ ਆਤਮਿਕ ਬਲ ਨਹੀਂ ਵੱਧ ਸਕਦਾ। ਇਸ ਲਈ ਪਹਿਲਾ ਸਟੈਪ ਤਾਂ ਸਾਨੂੰ ਹੀ ਚੁੱਕਣਾ ਪਵੇਗਾ। ਬੱਚਿਆਂ ਨਾਲ ਦੋਸਤਾਂ ਵਰਗਾ ਵਿਵਹਾਰ ਕਰੀਏ। ਜਦੋਂ ਵੀ ਉਹ ਸਾਨੂੰ ਕੋਈ ਗੱਲ ਆ ਕੇ ਦੱਸੇ ਤਾਂ ਉਸ ਦੇ ਨਾਲ ਮਿੱਤਰਤਾਈ ਵਰਗਾ ਵਿਵਹਾਰ ਕਰੀਏ ਅਤੇ ਉਹਨਾਂ ਦੇ ਢੰਗ ਦੇ ਨਾਲ ਹੀ ਉਹਨਾਂ ਦੀ ਉਮਰ ਮੁਤਾਬਕ ਹੀ ਉਹਨਾਂ ਨੂੰ ਜਵਾਬ ਦਈਏ। ਆਪਣੇ ਅੰਦਰੋਂ ਨੈਗੇਟਿਵਿਟੀ ਕੱਢੀਏ। ਆਮ ਵਿਅਕਤੀ ਇਹ ਕਹਿੰਦੇ ਦੇਖੇ ਜਾਂਦੇ ਹਨ, ਸੁਣੇ ਜਾਂਦੇ ਹਨ ਕਿ ਅਸੀਂ ਤਾਂ ਆਪਣੇ ਮਾਤਾ-ਪਿਤਾ ਅੱਗੇ ਬੋਲਦੇ ਹੀ ਨਹੀਂ ਸਾਂ, ਪਰ ਸਾਡੇ ਬੱਚੇ ਤਾਂ ਇੱਕ ਗੱਲ ਕਹੋ ਤਾਂ ਅੱਗੋਂ ਦਸ ਸੁਣਾਉਂਦੇ ਹਨ। ਇਸ ਦਾ ਕਾਰਨ ਕੇਵਲ ਜੋ ਅਸੀਂ ਹਰ ਰੋਜ਼ ਉਸਦੇ ਅੰਦਰ ਨੈਗੇਟਿਵਿਟੀ ਭੇਜਦੇ ਹਾਂ, ਉਸਨੇ ਤਾਂ ਆਪਣਾ ਅਸਰ ਕਰਨਾ ਹੀ ਹੈ। ਇਸੇ ਨੂੰ ਸੁਰਤੀ ਦਾ ਤਲਕ ਕਹਿੰਦੇ ਹਨ। ਅੱਜ ਤੁਸੀਂ ਆਪਣੇ ਅੰਦਰ ਕਿਸੇ ਪ੍ਰਤੀ ਗਲਤ ਖਿਆਲ ਬਣਾਉਣੇ ਸ਼ੁਰੂ ਕਰ ਦਿਓ, ਪਰ ਉਸਨੂੰ ਮੂੰਹੋਂ ਕੁਝ ਨਾ ਕਹੋ। ਆਪਣੇ ਆਪ ਹੀ ਉਸਦੇ ਅੰਦਰ ਵੀ ਤੁਹਾਡੇ ਪ੍ਰਤੀ ਗਲਤ ਖਿਆਲ ਬਣਨੇ ਸ਼ੁਰੂ ਹੋ ਜਾਣਗੇ। ਤਾਂ ਹੀ ਤਾਂ ਗੁਰੂ ਮਹਾਰਾਜ ਵੀ ਫਰਮਾਉਂਦੇ ਹਨ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਨਹੀਂ ਤਾਂ ਗੁਰੂ ਮਹਾਰਾਜ ਨੂੰ ਵੀ ਕਹਿਣ ਦੀ ਕੀ ਲੋੜ ਸੀ ਕਿ ਅੰਦਰ ਵੀ ਨਾ ਕਿਸੇ ਪ੍ਰਤੀ ਮਾੜਾ ਸੋਚ, ਕਿਉਂਕਿ ਮਹਾਰਾਜ ਨੂੰ ਪਤਾ ਸੀ ਜੇ ਅੰਦਰ ਵੀ ਸੋਚ ਲਿਆ ਜਿਸ ਦੇ ਪ੍ਰਤੀ ਸੋਚ ਰਹੇ ਹਾਂ, ਉਸ ਦੇ ਅੰਦਰ ਵੀ ਇਸ ਦੇ ਪ੍ਰਤੀ ਨੈਗੇਟਿਵਿਟੀ ਬਣਨੀ ਹੀ ਬਣਨੀ ਹੈ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਕਿਸ ਤਰ੍ਹਾਂ ਸਾਡੇ ਅੰਦਰ ਦੇ ਖਿਆਲਾਂ ਦਾ ਦੂਸਰੇ ਤੇ ਪ੍ਰਭਾਵ ਪੈਂਦਾ ਹੈ। ਇੱਕ ਰਾਜੇ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜਾ ਸੀ, ਹਰ ਰੋਜ਼ ਆਪਣੇ ਵਜ਼ੀਰ ਦੇ ਨਾਲ ਸੈਰ ਕਰਨ ਜਾਂਦਾ ਸੀ। ਰਸਤੇ ਵਿੱਚ ਇੱਕ ਘਰ ਪੈਂਦਾ ਸੀ ਅਤੇ ਉਸ ਘਰ ਦੇ ਕਾਰਨ ਰਾਜੇ ਨੂੰ ਹਰ ਰੋਜ਼ ਆਪਣਾ ਰਸਤਾ ਪਲਟ ਕੇ ਜਾਣਾ ਪੈਂਦਾ ਸੀ। ਇੱਕ ਦਿਨ ਰਾਜੇ ਨੇ ਵਜ਼ੀਰ ਨੂੰ ਕਿਹਾ ਕਿ ਇਸ ਘਰ ਦੇ ਕਾਰਨ ਮੈਨੂੰ ਰੋਜ਼ ਪਲਟ ਕੇ ਆਪਣਾ ਰਸਤਾ ਬਦਲ ਕੇ ਜਾਣਾ ਪੈਂਦਾ ਹੈ, ਤੂੰ ਇਸ ਘਰ ਨੂੰ ਢਾਹ ਦੇ, ਇਹ ਮੇਰਾ ਹੁਕਮ ਹੈ। ਵਜ਼ੀਰ ਥੋੜਾ ਸਿਆਣਾ ਸੀ, ਕਹਿਣ ਲੱਗਾ, ਰਾਜੇ ਦੀ ਗੱਲ ਤਾਂ ਮੈਨੂੰ ਮੰਨਣੀ ਹੀ ਪੈਣੀ ਹੈ, ਪਰ ਇੱਕ ਤਜਰਬਾ ਕਿਉਂ ਨਾ ਕਰ ਲਵਾਂ। ਉਸਨੇ ਕੀ ਕੀਤਾ, ਉਸ ਬੰਦੇ ਦਾ ਮਕਾਨ ਨਹੀਂ ਢਾਇਆ, ਉਸ ਨੂੰ ਜਾ ਕੇ ਪਹਿਲਾਂ ਮਿਲਿਆ ਅਤੇ ਕਹਿਣ ਲੱਗਾ ਕਿ ਮੈਂ ਰਾਜੇ ਵੱਲੋਂ ਆਇਆ ਹਾਂ, ਰਾਜੇ ਨੇ ਹੁਕਮ ਕੀਤਾ ਹੈ ਤੇਰੇ ਮਕਾਨ ਨੂੰ ਢਾਉਣ ਦਾ। ਢਾਉਣਾ ਤਾਂ ਮੈਂ ਹੈ, ਪਰ ਇੱਕ ਗੱਲ ਮੈਨੂੰ ਸਮਝ ਵਿੱਚ ਨਹੀਂ ਆ ਰਹੀ, ਇੰਨੇ ਸਾਲਾਂ ਤੋਂ ਰਾਜਾ ਸੈਰ ਕਰਦਾ ਆ ਰਿਹਾ ਹੈ, ਅੱਜ ਤੱਕ ਉਸਦੇ ਅੰਦਰ ਇਹ ਖਿਆਲ ਕਿਉਂ ਨਹੀਂ ਆਇਆ ਕਿ ਅੱਜ ਹੀ ਉਸਨੇ ਇਸ ਮਕਾਨ ਨੂੰ ਢਾਉਣ ਵਾਸਤੇ ਕਿਉਂ ਕਿਹਾ ਹੈ? ਸੱਚ ਦੱਸ, ਤੇਰੇ ਅੰਦਰ ਰਾਜੇ ਪ੍ਰਤੀ ਕੀ ਖਿਆਲ ਸੀ? ਤਾਂ ਉਸ ਬੰਦੇ ਨੇ ਕਿਹਾ ਕਿ ਵਜ਼ੀਰ, ਤੈਨੂੰ ਪਤਾ ਹੈ ਅੱਜ ਤੋਂ ਮਹੀਨਾ ਪਹਿਲੇ ਰਾਜਾ ਬਹੁਤ ਬਿਮਾਰ ਹੋਇਆ ਸੀ। ਵਜ਼ੀਰ ਨੇ ਕਿਹਾ, ਹਾਂ।
ਤਾਂ ਵਿਅਕਤੀ ਕਹਿਣ ਲੱਗਾ, ਵੈਦਾਂ ਹਕੀਮਾਂ ਨੇ ਰਾਜੇ ਨੂੰ ਜਵਾਬ ਦੇ ਦਿੱਤਾ ਸੀ ਅਤੇ ਉਸ ਵੇਲੇ ਮੇਰੇ ਪਾਸ ਚੰਦਨ ਦੀ ਲੱਕੜੀ ਸੀ, ਇਲਾਕੇ ਵਿੱਚ ਹੋਰ ਕਿਸੇ ਕੋਲ ਨਹੀਂ ਸੀ। ਮੈਂ ਸੋਚਿਆ ਜਦੋਂ ਰਾਜਾ ਮਰੇਗਾ, ਸੰਸਕਾਰ ਲਈ ਚੰਦਨ ਦੀ ਲੱਕੜੀ ਮੇਰੇ ਕੋਲੋਂ ਲੈ ਜਾਣਗੇ ਅਤੇ ਮੈਂ ਉਹਨਾਂ ਨੂੰ ਲੱਕੜੀ ਮਹਿੰਗੇ ਭਾਅ ਵੇਚਾਂਗਾ, ਮੇਰਾ ਫਾਇਦਾ ਹੋ ਜਾਵੇਗਾ। ਪਰ ਰਾਜਾ ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਰੋਜ਼ਾਨਾ ਠੀਕ ਹੋਣਾ ਸ਼ੁਰੂ ਹੋ ਗਿਆ ਅਤੇ ਮੇਰੇ ਘਰ ਅੰਦਰ ਚੰਦਨ ਦੀ ਲੱਕੜ ਪਈ ਹੀ ਰਹਿ ਗਈ। ਉਸ ਦਿਨ ਦੀਆਂ ਮੈਂ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਕਦੋਂ ਰਾਜਾ ਮਰੇ ਤੇ ਕਦੋਂ ਮੇਰੀ ਲੱਕੜੀ ਵਿਕੇ। ਵਜ਼ੀਰ ਨੇ ਇਹ ਸੁਣ ਉਸ ਨੂੰ ਬਹੁਤ ਸਾਰੀ ਮਾਇਆ ਦਿੱਤੀ ਅਤੇ ਕਿਹਾ, ਇਹ ਲੱਕੜੀ ਮੈਨੂੰ ਦੇ ਦੇ, ਤੇਰਾ ਤਾਂ ਲੱਕੜੀ ਨਾਲ ਹੀ ਮਤਲਬ ਹੈ, ਲੱਕੜੀ ਵਿਕਣੀ ਚਾਹੀਦੀ ਹੈ। ਉਸਨੇ ਕਿਹਾ, ਹਾਂ। ਲੱਕੜੀ ਵਜ਼ੀਰ ਨੇ ਖਰੀਦੀ ਅਤੇ ਕਹਿਣ ਲੱਗਾ, ਹੁਣ ਤੂੰ ਰੋਜ਼ ਅਰਦਾਸ ਕਰਨੀ ਸ਼ੁਰੂ ਕਰ ਦੇ ਕਿ ਮਹਾਰਾਜ ਕਿਰਪਾ ਕਰੋ, ਰਾਜੇ ਦੀ ਉਮਰ ਲੰਮੀ ਕਰੋ। ਉਸ ਵਿਅਕਤੀ ਨੇ ਕਿਹਾ, ਠੀਕ ਹੈ, ਮੇਰਾ ਤਾਂ ਲੱਕੜੀ ਨਾਲ ਮਤਲਬ ਹੈ, ਰਾਜੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ। ਸਾਰੀ ਲੱਕੜੀ ਵਜ਼ੀਰ ਨੇ ਖਰੀਦ ਲਈ ਅਤੇ ਉਸ ਬੰਦੇ ਨੇ ਰਾਜੇ ਦੇ ਭਲੇ ਲਈ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪੰਜ ਛੇ ਦਿਨਾਂ ਬਾਅਦ ਜਦੋਂ ਰਾਜਾ ਫਿਰ ਲੰਘਣ ਲੱਗਾ ਤਾਂ ਵਜ਼ੀਰ ਨੂੰ ਕਹਿਣ ਲੱਗਾ, ਵਜ਼ੀਰ, ਤੂੰ ਅਜੇ ਤੱਕ ਇਸ ਦਾ ਘਰ ਨਹੀਂ ਢਾਇਆ। ਤਾਂ ਵਜ਼ੀਰ ਨੇ ਕਿਹਾ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਭੁੱਲ ਗਿਆ ਸਾਂ, ਕੰਮ ਦੇ ਰੁਝਾਅ ਹੋਣ ਕਰਕੇ ਮੈਂ ਘਰ ਨਹੀਂ ਢਾਹ ਪਾਇਆ। ਤਾਂ ਰਾਜਾ ਕਹਿਣ ਲੱਗਾ, ਹੁਣ ਇਸ ਘਰ ਨੂੰ ਨਹੀਂ ਢਾਉਣਾ, ਅਸੀਂ ਸੈਰ ਹੀ ਕਰਨੀ ਹੁੰਦੀ ਹੈ, ਥੋੜ੍ਹਾ ਵੱਲ ਕੇ ਚਲੇ ਜਾਇਆ ਕਰਾਂਗੇ, ਚਾਰ ਕਦਮ ਵੱਧ ਤੁਰ ਲਿਆ ਕਰਾਂਗੇ। ਇਸੇ ਨੂੰ ਹੀ ਤਾਂ ਸੁਰਤੀ ਦਾ ਤਲਕ ਕਹਿੰਦੇ ਹਨ। ਅਸੀਂ ਆਪਣੇ ਮਨ ਅੰਦਰ ਕਿਸੇ ਪ੍ਰਤੀ ਜੈਸੀ ਸੁਰਤੀ ਬਣਾਵਾਂਗੇ, ਉਹਨਾਂ ਦੇ ਅੰਦਰ ਵੀ ਸਾਡੇ ਪ੍ਰਤੀ ਉਹੋ ਜਿਹੇ ਖਿਆਲ ਬਣਨਗੇ। ਇਸੇ ਤਰ੍ਹਾਂ ਹੀ ਅਸੀਂ ਬੱਚਿਆਂ ਨਾਲ ਵੀ ਕਰਦੇ ਹਾਂ, ਆਪਣੀ ਨੈਗੇਟਿਵਿਟੀ ਨੂੰ ਹਰ ਰੋਜ਼ ਉਹਨਾਂ ਤੱਕ ਪਹੁੰਚਾਉਂਦੇ ਹਾਂ ਅਤੇ ਉਸ ਨੈਗੇਟਿਵਿਟੀ ਕਾਰਨ ਹੀ ਉਹ ਸਾਨੂੰ ਇੱਕ ਦੀਆਂ ਚਾਰ ਸੁਣਾਉਂਦੇ ਹਨ। ਪਹਿਲਾ ਕੰਮ ਅਸੀਂ ਆਪਣੇ ਬੱਚਿਆਂ ਦੇ ਅੰਦਰ ਨੈਗੇਟਿਵਿਟੀ ਭੇਜਦੇ ਹਾਂ, ਇਸ ਨੂੰ ਭੇਜਣਾ ਬੰਦ ਕਰੀਏ ਅਤੇ ਰੋਜ਼ਾਨਾ ਬੱਚੇ ਨੂੰ ਉਸ ਦਾ ਇੱਕ ਗੁਣ ਜ਼ਰੂਰ ਸੁਣਾਇਆ ਕਰੀਏ। ਉਮਰ ਮੁਤਾਬਕ, ਪੁੱਤਰ ਤੂੰ ਆਪਣਾ ਬੈਗ ਬੜਾ ਵਧੀਆ ਪੈਕ ਕਰਦਾ ਹੈ ਜਾਂ ਕਰਦੀ ਹੈ, ਤੂੰ ਘਰ ਦੇ ਵਿੱਚ ਸਫਾਈ ਬੜੀ ਵਧੀਆ ਰੱਖਦਾ ਹੈ ਜਾਂ ਆਪਣੇ ਕਮਰੇ ਨੂੰ ਬੜਾ ਸੋਹਣਾ ਸੈੱਟ ਕੀਤਾ ਹੋਇਆ ਹੈ। ਭਾਵ ਜੋ ਵੀ ਬੱਚੇ ਦੀ ਕੁਆਲਿਟੀ ਹੈ, ਗੁਣ ਹੈ, ਇੱਕ ਇੱਕ ਗੁਣ ਬੱਚੇ ਨੂੰ ਰੋਜ਼ ਪਿਆਰ ਨਾਲ ਸੁਣਾਓ। ਇਸ ਦੇ ਨਾਲ ਕੀ ਹੋਏਗਾ, ਉਸ ਦੀ ਇਨਰ ਪਾਵਰ ਵਧੇਗੀ ਕਿ ਇਹ ਤਾਂ ਸਾਡੀ ਸਿਫਤ ਕਰ ਰਹੇ ਹਨ, ਸਾਨੂੰ ਉਤਸ਼ਾਹ ਦੇ ਰਹੇ ਹਨ। ਦੂਸਰਾ, ਜਿੰਨੇ ਵੀ ਤੁਹਾਡੇ ਬੱਚੇ ਹਨ, ਇੱਕ ਜਾਂ ਦੋ, ਉਸ ਦੇ ਹਿਸਾਬ ਨਾਲ ਆਪਣੇ ਰੋਜ਼ਾਨਾ ਦੇ ਨੇਮ ਤੋਂ ਇਲਾਵਾ ਇੱਕ ਬੱਚੇ ਦੇ ਨਾਮ ਦਾ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਹੈ।
ਅਤੇ ਅਰਦਾਸ ਕਰਕੇ ਆਪਣੀ ਪੋਜ਼ੀਟਿਵਿਟੀ ਨੂੰ ਉਹਨਾਂ ਦੇ ਮਨ ਅੰਦਰ ਭੇਜਣਾ ਹੈ। ਜਦੋਂ ਤੁਸੀਂ ਇੱਕ ਪਾਠ ਕਰਕੇ, ਅਰਦਾਸ ਕਰਕੇ ਆਪਣੀ ਪੋਜ਼ੀਟਿਵ ਐਨਰਜੀ ਨੂੰ ਉਸ ਅੰਦਰ ਭੇਜੋਗੇ ਤਾਂ ਤਬਦੀਲੀ ਆਏਗੀ ਹੀ ਆਏਗੀ। ਦੂਸਰਾ, ਜਦੋਂ ਅਸੀਂ ਬੱਚੇ ਨੂੰ ਰੋਜ਼ ਕਹਿੰਦੇ ਹਾਂ ਕਿ ਇਹ ਤਾਂ ਪੜ੍ਹਦਾ ਹੀ ਨਹੀਂ, ਖੇਡਣ ਵੱਲ ਹੀ ਧਿਆਨ ਲੱਗਾ ਰਹਿੰਦਾ ਹੈ, ਅੱਜ ਅਸੀਂ ਕਹਿੰਦੇ ਹਾਂ, ਕੱਲ੍ਹ ਗਵਾਂਢੀ ਵੀ ਕਹਿਣਾ ਸ਼ੁਰੂ ਕਰ ਦੇਣਗੇ। ਇਸ ਨਾਲ ਬੱਚਿਆਂ ਦੀ ਅੰਦਰਲੀ ਸ਼ਕਤੀ ਡਿੱਗਦੀ ਜਾਂਦੀ ਹੈ। ਇਸ ਤਰ੍ਹਾਂ ਨਹੀਂ ਕਰਨਾ। ਜੇਕਰ ਘਰ ਵਿੱਚ ਗੁਆਂਢੀ ਵੀ ਆ ਕੇ ਆਪਣੇ ਬੱਚੇ ਬਾਰੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਕਰਦਾ ਹੈ ਤਾਂ ਉਸ ਨੂੰ ਵੀ ਉਲਟਾ ਰੋਕੋ ਅਤੇ ਕਹੋ ਕਿ ਮੇਰੇ ਘਰ ਵਿੱਚ ਐਸੇ ਵਿਚਾਰ ਨਾ ਫੈਲਾਓ। ਅਤੇ ਜਿਹੜਾ ਅਸੀਂ ਹਰ ਰੋਜ਼ ਨੈਗੇਟਿਵਿਟੀ ਖਿਆਲਾਂ ਦਾ ਸਪਰੇਅ ਕਰਦੇ ਹਾਂ, ਉਹ ਨਹੀਂ ਕਰਨਾ, ਬਲਕਿ ਪੋਜ਼ੀਟਿਵਿਟੀ ਵਾਲਾ ਏਅਰ ਫਰੈਸ਼ਨਰ ਆਪਣੇ ਘਰ ਵਿੱਚ ਰੱਖਣਾ ਹੈ ਅਤੇ ਰੋਜ਼ਾਨਾ ਛਿੜਕਾਅ ਕਰਨਾ ਹੈ। ਤਬਦੀਲੀ ਆਏਗੀ ਹੀ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।